ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill dress designer ਤੇ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਕਈ ਭੈਣਾਂ ਦੇ ਨਾ ਦਿਨੇ ਫੋਨ ਆਉਂਦੇ ਰਹਿੰਦੇ, ਬਾਈ ਤੁਹਾਡਾ ਪਿੰਡ ਕਿਹੜਾ ਗਾ? ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ ਤੇ ਪੰਜਾਬ ਦਾ ਰਹਿਣ ਵਾਲਾ, ਠੀਕ ਆ ਜੀ। ਬਾਕੀ ਜੇ ਕਿਸੇ ਨੇ ਕੋਈ ਜ਼ਿਆਦਾ ਜਾਣਕਾਰੀ ਲੈਣੀ ਹੈ, ਮੈਂ ਆਪਦੇ ਚੈਨਲ ਦੇ ਨੀਚੇ ਨਾ ਆਪਦਾ ਨੰਬਰ ਪਾ ਦਿੰਦਾ ਹੁੰਦਾ, ਤਾਂ ਉਹਦੇ 'ਤੇ ਮੇਰੇ ਨਾਲ ਸੰਪਰਕ ਕਰ ਸਕਦਾ, ਕੋਈ ਵੀ ਗੱਲਬਾਤ ਕਰਨੀ ਹੋਵੇ ਕਿਸੇ ਭੈਣ ਨੇ ਜਾਂ ਭਰਾ ਨੇ। ਅੱਜ ਆਪਾਂ ਜਿਹੜਾ ਟੌਪਿਕ ਲੈ ਕੇ ਆਏ ਹਾਂ ਉਹ ਲੇਡੀ ਸੂਟ ਦਾ ਹੀ ਆ। ਸਿੰਪਲ ਸੂਟ ਆ, ਥੋੜ੍ਹੀ ਗਲੇ 'ਤੇ ਕਢਾਈ ਆ ਅਤੇ ਕੁਛ ਨੀਚੇ ਕਢਾਈ ਆ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੁੰਦਾ ਵੀ ਇਹਨੂੰ ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਭੈਣਾਂ ਨੇ ਕੱਪੜਾ ਮਿਣਨਾ। ਕੱਪੜਾ ਮੈਂ ਮਿਣ ਲਿਆ ਸੀਗਾ, 5 ਮੀਟਰ ਤੋਂ ਘੱਟ ਆ, 4.75 ਮੀਟਰ ਕੱਪੜਾ ਗਾ। ਉਸ ਤੋਂ ਬਾਅਦ ਆਪਾਂ ਇਹਦੀ ਲੰਬਾਈ ਚੈੱਕ ਕਰਨੀ ਆ। ਭੈਣ ਦੀ ਲੰਬਾਈ ਹੈਗੀ ਜਿਹੜੀ ਉਹ 41.5 ਬਣ ਰਹੀ ਆ, ਵੈਸੇ ਇਹਦੀ ਲੰਬਾਈ 43 ਆ। ਹੁਣ ਜੇ ਤਾਂ ਇਹ ਕਹਿਣਗੇ ਤਾਂ ਆਪਾਂ ਨੀਚੇ ਕੋਈ ਪੱਟੀ ਵਗੈਰਾ ਲਾ ਕੇ ਨੀਵਾਂ ਕਰ ਸਕਦੇ ਹਾਂ, ਪਰ ਇਹ ਕਹਿੰਦੇ ਵੀ ਸਾਨੂੰ ਇੰਨਾ ਕੁ ਤਿਆਰ ਕਰ ਦਿਓ ਜਿੱਥੇ ਹੈਗਾ, ਕੋਈ ਪੱਟੀ ਲਾਉਣ ਦੀ ਲੋੜ ਨਹੀਂ। ਇੱਕ ਵਾਰੀ ਮੈਂ ਤੁਹਾਨੂੰ ਇਹਨਾਂ ਦਾ ਨਾਪ ਦਿਖਾ ਦਿਆਂ ਹੈ ਨਾ, ਕਿਉਂਕਿ ਕਈ ਭੈਣਾਂ ਦੇ ਕਮੈਂਟ ਆਉਂਦੇ ਆ, ਬਾਈ ਪਹਿਲਾਂ ਸਾਨੂੰ ਤੁਸੀਂ ਨਾਪ ਦਿਖਾਇਆ ਕਰੋ ਵੀ ਕਿੰਨਾ। ਤਾਂ ਜਿਹੜਾ ਇਹਦਾ ਨਾਪ ਆ ਉਹ ਲੰਬਾਈ ਹੈਗੀ 43, ਬਾਂਹ 14.5, ਮੂਹਰੀ 10, ਤੀਰਾ 12, ਉੱਪਰੋਂ ਛਾਤੀ ਤੋਂ ਹੈਗਾ 19.25, ਕਮਰ 17.75, ਹਿੱਪ 20.5, ਜਿਹੜੇ ਪਲੋਈਆਂ ਕਹਿੰਦੇ ਆ ਜਾਂ ਆਪਾਂ ਪਲੇਟਾਂ, ਕਿਉਂਕਿ ਕਈ ਭੈਣਾਂ ਅੱਡੋ ਅੱਡੀ ਹੈ ਨਾ, ਪਿੰਡਾਂ ਦੇ ਵਿੱਚ ਅਲੱਗ-ਅਲੱਗ ਨਾਮ ਹੁੰਦੇ ਆ ਦੂਰ ਨੇੜੇ ਦਾ। ਤਾਂ ਪਲੋਈਆਂ ਜਿਹੜੀਆਂ ਪਲੇਟਾਂ ਇਹਦੀਆਂ ਉਹ 11 'ਤੇ ਤਿਆਰ ਆ, ਮੋਢਾ ਭੈਣ ਦਾ 17.5 ਤਿਆਰ ਆ, ਚਾਕ ਜਿਹੜੇ ਹੈਗੇ ਆ ਉਹ 22 ਇੰਚ ਆ, ਅਗਲਾ ਗਲਾ 6.75 ਆ, ਬੈਕ ਵਾਲਾ 7.5 ਆ, ਕੂਹਣੀ 13। ਸਲਵਾਰ ਆਪਾਂ ਦੂਸਰੀ ਵੀਡੀਓ 'ਚ ਕੱਟਾਂਗੇ ਹੈ ਨਾ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਅਤੇ ਵੀਡੀਓ ਨੂੰ ਨਾਲ ਨਾਲ ਨਾ ਲਾਈਕ ਸ਼ੇਅਰ ਕਮੈਂਟ ਭੈਣੋ ਜ਼ਰੂਰ ਕਰਿਆ ਕਰੋ। ਬਾਕੀ ਕਿਸੇ ਨੂੰ ਕਿਸੇ ਵੀ ਚੀਜ਼ ਦੀ ਕੱਟਣ ਵੇਲੇ ਸਮੱਸਿਆ ਆਉਂਦੀ ਆ, ਉਹ YouTube ਵਾਲੇ ਚੈਨਲ 'ਤੇ ਜਾ ਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਕਮੈਂਟ ਕਰ ਦਿਆ ਕਰੋ, ਫਿਰ ਮੈਂ ਉਹ ਕਮੈਂਟ ਪੜ੍ਹ ਕੇ ਉਹੋ ਜਿਹੇ ਟੌਪਿਕ 'ਤੇ ਦੁਬਾਰੇ ਹੋਰ ਵੀਡੀਓ ਲੈ ਆਉਣਾ ਹੁੰਦਾ ਹੈ ਨਾ। ਟਾਈਮ ਤਕਰੀਬਨ 4:25 ਮਿੰਟ ਹੋ ਗਏ। ਆਜੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਲਓ ਆਪਾਂ ਇਹਨੂੰ ਨਾ ਇਸ ਤਰ੍ਹਾਂ ਕਰ ਲਿਆ ਕਰੋ, ਪੂਰਾ ਧਿਆਨ ਦੇ ਨਾਲ ਕਢਾਈ ਦੇ ਉੱਪਰ ਕਢਾਈ ਕਰਕੇ। ਪਾਸਾ ਤੁਸੀਂ ਕਿਹੜਾ ਵੀ ਘੁਮਾ ਲਿਆ ਕਰੋ ਵੀ ਆਪਾਂ ਨੂੰ ਕੱਟਣ ਵੇਲੇ ਸਹੀ ਆਉਣਾ ਚਾਹੀਦਾ ਕੱਪੜਾ। ਜਦੋਂ ਆਪਾਂ ਇਹ ਸਹੀ ਕਰਨਾ ਕਢਾਈ 2-4 ਮਿੰਟ ਵੱਧ ਲੱਗ ਜਾਣੇ, ਕੋਈ ਗੱਲ ਨਹੀਂ, ਪਰ ਆਪਾਂ ਕਢਾਈ ਦਾ ਸੈਂਟਰ ਕਰਨਾ ਹੁੰਦਾ, ਖਾਸ ਕਰਕੇ ਗਲ ਵਾਲੀ ਦਾ। ਬਿਲਕੁਲ ਧਿਆਨ ਦੇ ਨਾਲ ਆਪਾਂ ਨਾ ਦੋ ਸੂਈਆਂ ਲੈ ਕੇ ਇੱਥੇ ਸੂਈ ਲਾਵਾਂਗੇ ਇੱਕ, ਤਾਂ ਗਲੇ ਦੇ ਉੱਪਰ ਨਾ ਸੂਈ ਲਾ ਲਿਆ ਕਰੋ ਇੱਧਰੋਂ ਇਸ ਜਗ੍ਹਾ 'ਤੇ, ਇਸ ਤਰ੍ਹਾਂ ਟੋਹ ਕੇ ਨਾ। ਇਹ ਆਹ ਚੀਜ਼ ਦਾ ਪੂਰਾ ਭੈਣਾਂ ਨੇ ਖਾਸ ਧਿਆਨ ਰੱਖਣਾ। ਜੇ ਕੋਈ ਮੇਰਾ ਭਰਾ ਵੀਡੀਓ ਦੇਖ ਰਿਹਾ ਤਾਂ ਉਹਨਾਂ ਨੇ ਵੀ ਇਹ ਚੀਜ਼ ਦਾ ਖਾਸ ਧਿਆਨ ਰੱਖਣਾ, ਹੈ ਨਾ। ਗਲਾ ਜੇ ਮਾੜਾ ਵੀ ਸੂਤ ਭਰ ਵੀ ਇੱਧਰ ਉੱਧਰ ਹੋ ਗਿਆ, ਫਿਰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਇੱਥੇ ਸੂਈ ਇੱਕ ਲਾ ਲਿਆ ਕਰੋ ਇਸ ਤਰ੍ਹਾਂ, ਪੂਰਾ ਚੰਗੀ ਤਰ੍ਹਾਂ ਚੈੱਕ ਕਰਕੇ। ਪ੍ਰੈਸ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਭੈਣਾਂ ਨੂੰ, ਪ੍ਰੈਸ ਆਪਾਂ ਕੋਲੇ ਗਰਮ ਰੱਖਣੀ ਆ, ਵੀ ਜਿਵੇਂ ਜਿਵੇਂ ਆਪਾਂ ਨੂੰ ਲੋੜ ਪਈ ਜਾਂਦੀ ਉਵੇਂ ਉਵੇਂ ਪ੍ਰੈਸ ਮਾਰ ਲਿਆ ਕਰੋ। ਪਹਿਲਾਂ ਆਪਾਂ ਉਂਝ ਸੈੱਟ ਕਰ ਲੈਣਾ, ਬਾਅਦ 'ਚ ਪ੍ਰੈਸ ਚੱਕਣੀ ਆ। ਪੂਰਾ ਕੱਪੜਾ ਮਿਣ ਕੇ ਜਦੋਂ ਆਪਣਾ ਸੈਂਟਰ ਹੋ ਗਿਆ। ਲਓ ਜੀ, ਸਾਰੀ ਚੀਜ਼ ਕੱਲੀ ਕੱਲੀ ਦੇਖਣੀ ਹੁੰਦੀ ਹੈ, ਇਹ ਨਹੀਂ ਹੈ ਵੀ ਆਪਾਂ ਉੱਤੋਂ ਇਕੱਲਾ ਗਲਾ ਦੇਖ ਲਿਆ, ਐ ਨਾ ਚੰਗੂ ਟੋਹ ਕੇ ਦੇਖ ਲਿਆ ਕਰੋ। ਹੁਣ ਆਪਾਂ ਕਿਰਾ ਅੱਗੇ ਅੱਗੇ ਗਲੇ ਵਾਲੀ ਸੈੱਟ ਕਰਾਂਗੇ ਆਹ ਚੀਜ਼। ਇੱਥੋਂ ਆਪਾਂ ਕਢਾਈ ਵਗੈਰਾ ਹੁੰਦੀ ਨਾ, ਇਹਦੀ ਹਵਾ ਜੀ ਕੱਢ ਦਿਆ ਕਰੋ ਇੱਥੋਂ ਇਸ ਤਰ੍ਹਾਂ। ਜੇ ਕੰਚ ਆ, ਮੈਂ ਤੁਹਾਨੂੰ ਪਹਿਲੋਂ ਵੀਡੀਓ 'ਚ ਵੀ ਦੱਸਦਾ ਹੁੰਦਾ, ਫਿਰ ਤੁਸੀਂ ਕੱਪੜਾ ਰੱਖ ਕੇ ਨਾ ਪੱਗ ਵਾਲਾ ਫਿਰ ਪ੍ਰੈਸ ਮਾਰਿਆ ਕਰੋ। ਜੇ ਸੂਟ 'ਤੇ ਕੰਚ ਵਗੈਰਾ ਹੈਗਾ ਜਾਂ ਮੋਤੀ ਹੁੰਦੇ ਕਿ ਵੀ ਪ੍ਰੈਸ ਦੇ ਨਾਲ ਉਹ ਪਗਰ ਜਾਂਦੇ ਆ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਆਪਾਂ ਨੇ ਸਾਰਾ ਖਾਸ ਖਿਆਲ ਰੱਖਣਾ। ਆਹ ਕਢਾਈ ਵੀ ਆਪਾਂ ਇਸੇ ਤਰ੍ਹਾਂ ਹੀ ਦੇਖਣੀ ਹੁੰਦੀ ਆ। ਕਈ ਵਾਰੀ ਕਾਣੋ ਦੇ ਵਿੱਚ ਨਾ ਉੱਪਰ ਨੀਚੇ ਹੁੰਦੀ ਆ, ਫਿਰ ਉਹਨੂੰ ਥੋੜ੍ਹਾ ਬਹੁਤਾ ਸੈੱਟ ਤਾਂ ਆਪਾਂ ਨੂੰ ਕਰਨੀ ਪਊ, ਹੈ ਨਾ, ਆਪਾਂ ਇਹਨੂੰ ਕੱਟ ਵੀ ਨਹੀਂ ਸਕਦੇ। ਇੱਥੇ ਵੀ ਇੱਕ ਨਾ ਸੂਈ ਜਾਂ ਸਟੈਪਲਾਈਜ਼ਰ ਲਾ ਲਾਂਗੇ ਆਪਾਂ। ਪੂਰਾ ਜਾਣੀ ਨਾ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਇੱਥੋਂ ਆਪਾਂ ਇਹਦੀ ਇੱਕ ਸਟੈਪਲਾਈਜ਼ਰ ਇੱਥੇ ਲਾ ਲਾਂਗੇ। ਬਾਕੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਉਹ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਨੂੰ ਭੈਣਾਂ ਨੂੰ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ। ਜ਼ਿਆਦਾ ਦਿੱਕਤ ਭੈਣਾਂ ਨੂੰ ਤੀਰੇ ਦੀ ਆਉਂਦੀ, ਉਹ ਮੈਂ ਤੁਹਾਨੂੰ ਅੱਜ ਦੁਬਾਰੇ ਫਿਰ ਵੀਡੀਓ 'ਚ ਵੀ ਦੱਸ ਦੂੰਗਾ ਨਾ, ਵੀ ਭੈਣਾਂ ਨੂੰ ਵਾਰ-ਵਾਰ ਫੋਨ ਕਰਨਾ ਪੈਂਦਾ ਵੀ ਤੀਰਾ ਕਿੰਨਾ ਰੱਖੀਏ, ਕਿਵੇਂ ਰੱਖਣਾ। ਉਹ ਮੈਂ ਤੁਹਾਨੂੰ ਜਦੋਂ ਆਪਾਂ ਤੀਰਾ ਇੱਥੇ ਨਿਸ਼ਾਨ ਲਾਵਾਂਗੇ ਨਾ, ਉਦੋਂ ਤੁਹਾਨੂੰ ਦੱਸ ਦੂੰਗਾ। ਬਾਕੀ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਭੈਣੋ ਕਮੈਂਟ ਜ਼ਰੂਰ ਕਰਿਆ ਕਰੋ, ਵੀ ਜਦੋਂ ਆਪਾਂ ਵੀਡੀਓ ਬਣਾਉਣੇ ਆ ਮਿਹਨਤ ਬਹੁਤ ਹੁੰਦੀ ਹੈ, ਹਨਾ।
ਕਈ ਭੈਣਾਂ ਬਾਹਰਲੀ ਕੰਟਰੀ 'ਚ ਵੇਖਦੀਆਂ, ਪਰ ਉਹ ਲਾਈਕ ਵੀ ਨਹੀਂ ਕਰਦੀਆਂ, ਸ਼ੇਅਰ ਵੀ ਨਹੀਂ ਕਰਦੀਆਂ, ਕਮੈਂਟ ਵੀ ਨਹੀਂ ਕਰਦੀਆਂ। ਕਿਰਪਾ ਕਰਕੇ ਭੈਣਾਂ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਹੈ ਨਾ। ਲਾਈਕ, ਸ਼ੇਅਰ, ਕਮੈਂਟ ਆਪਣਾ ਫਰਜ਼ ਸਮਝ ਕੇ ਹਰ ਇੱਕ ਭੈਣ ਨੇ ਕਰਨਾ ਹੁੰਦਾ। ਹੁਣ ਪਹਿਲਾਂ ਆਪਾਂ ਇਹਦਾ ਘੇਰ ਦਾ ਨਿਸ਼ਾਨ ਲਗਾ ਲਈਏ। ਇਹਨਾਂ ਦਾ ਘੇਰ ਵੀ 20.5 ਆ ਅਤੇ ਹਿੱਪ ਵੀ ਜਿਹੜੀ ਉਹ 20.5 ਆ। 20.5 ਅਤੇ 3 23, 3 ਇੰਚ ਵੱਧ ਰੱਖਣਾ ਹੁੰਦਾ ਆਪਾਂ ਜੇ ਪਾਈਪਿੰਗ ਨਹੀਂ ਲਾਉਣੀ। ਜੇ ਆਪਾਂ ਪਾਈਪਿੰਗ ਕੱਢਣੀ ਹੈ ਫਿਰ ਥੋੜ੍ਹਾ ਜਿਹਾ ਦਬਾਅ ਜ਼ਿਆਦਾ ਕਰ ਲਿਆ ਕਰੋ, ਘੇਰ ਵੱਧ, ਤਾਂ ਕਿ ਮੋੜਨ ਵੇਲੇ ਤੁਹਾਨੂੰ ਸੌਖਾ ਹੋ ਜੇ। ਘੇਰ 20.5 ਆ, ਆਪਾਂ 23.5 ਰੱਖਾਂਗੇ ਇੱਥੋਂ, ਠੀਕ ਆ ਜੀ। ਫਿਰ ਆਪਾਂ ਉੱਪਰ ਆ ਜਾਓ ਇੱਧਰ, ਇੱਧਰੋਂ ਆਪਾਂ ਨੇ ਨਿਸ਼ਾਨ ਲਾ ਲੈਣਾ ਪਹਿਲਾਂ ਬਿਲਕੁਲ ਸਿੱਧਾ, ਜਿੰਨਾ ਆਪਣਾ ਆਹ ਕਢਾਈ ਦੇ ਵਿੱਚ ਵਿੱਚ ਆਊ ਨਾ, ਆਹ ਚੀਜ਼ ਦਾ ਧਿਆਨ ਰੱਖਿਆ ਕਰੋ। ਕਈ ਸੂਟਾਂ ਨਾ ਇੱਥੇ ਕੱਚ ਹੁੰਦਾ, ਜੇ ਇੱਕ ਵੀ ਮੋਤੀ ਟੁੱਟ ਜੇ ਤਾਂ ਉਹ ਫਿਰ ਤੁਹਾਡੀ ਸਾਰੀ ਲੜੀ ਉੱਧੜ ਜਾਂਦੀ ਆ, ਤਾਂ ਉਹਦੇ ਵਿੱਚ ਤੁਸੀਂ ਪਹਿਲਾਂ ਛੱਡ ਲਿਆ ਕਰੋ ਇੱਥੋਂ ਆਹ ਚੀਜ਼, ਤੁਹਾਡੀ ਜਿਹੜੀ ਸਿਉਣ ਆ ਉਹ ਇਹਦੇ ਨਾਲ ਟੱਚ ਕਰੇ, ਠੀਕ ਆ। ਜਿਹੜੀਆਂ ਭੈਣਾਂ ਨੂੰ ਤੀਰੇ ਦੀ ਜ਼ਿਆਦਾ ਦਿੱਕਤ ਆਉਂਦੀ ਵੀ ਤੀਰਾ ਕਿੰਨਾ ਪਾਈਏ ਹੈ ਨਾ, ਤੀਰਾ ਭੈਣੋਂ ਜਿਹਦਾ ਗਲਾ ਜ਼ਿਆਦਾ ਬੈਕ ਵਾਲਾ ਡੀਪ ਹੁੰਦਾ, ਡੂੰਘਾ ਹੈ ਨਾ, ਕਈ ਭੈਣਾਂ ਨੂੰ ਨਹੀਂ ਪਤਾ ਲੱਗਦਾ, ਮੇਰੇ ਨੂੰ ਘੱਟ ਪੜ੍ਹੀਆਂ ਹੁੰਦੀਆਂ ਆ। ਪਿਛਲਾ ਗਲਾ ਮੰਨ ਕੇ ਚੱਲੋ ਕਿਸੇ ਦਾ ਬਾਹਲਾ ਡੂੰਘਾ, ਆਹ ਦੇਖੋ ਇੱਥੇ ਆ 7.5 ਜਾਂ 8 ਇੰਚ ਆ, ਤਾਂ ਉਹਦੇ ਜੇ ਤੀਰਾ 12 ਤਾਂ ਤੁਸੀਂ ਪੂਰਾ ਪੂਰੀ ਪਾ ਲਿਆ ਕਰੋ ਭੈਣੋ 12। ਇਸ ਭੈਣ ਦਾ ਗਲਾ ਨਹੀਂ ਤਾਂ ਜ਼ਿਆਦਾ ਵੱਡਾ ਬੈਕ ਵਾਲਾ, ਮੀਡੀਅਮ ਜਾਂ 7.5 ਗਲਾ ਬੈਕ, ਤਾਂ ਇਹਨਾਂ ਤੀਰਾ ਜਿਹੜਾ ਉਹ ਤਿਆਰ 12 ਆਪਾਂ ਬਸ ਇੱਥੇ ਲਾਵਾਂਗੇ, ਠੀਕ ਆ, 6.25 ਇੱਥੇ, ਯਾਨੀ ਕਿ 12.5 ਕਟਾਈ ਦਾ ਆਪਾਂ ਇਹਨੂੰ ਕਰਾਂਗੇ। ਤਾਂ ਜਦੋਂ ਇਹ ਸੂਟ ਬਣ ਗਿਆ ਫਿਰ ਆਪਾਂ ਮਿਣ ਕੇ ਵੀ ਵੇਖਣਾ ਹੁੰਦਾ ਵੀ ਆਪਣਾ ਕਿੰਨਾ ਰਹਿ ਰਿਹਾ, ਆਪਾਂ ਕੱਟਿਆ ਕਿੰਨਾ ਸੀ। ਉਸ ਤੋਂ ਬਾਅਦ ਤੁਸੀਂ ਬਸ ਉਹ ਹੱਥ ਕਰ ਲਿਆ ਕਰੋ, ਠੀਕ ਆ। ਜੇ ਆਪਾਂ ਮੰਨ ਕੇ ਚੱਲੋ ਇਹ 12.5 ਕੱਟਿਆ ਤਾਂ ਆਪਣਾ ਸਿਲਾਈ ਕਰਨ ਤੋਂ ਬਾਅਦ ਵੀ 12.5 ਰਹਿ ਜਾਂਦਾ, ਫਿਰ ਤੁਸੀਂ ਇਹਨੂੰ 12 ਹੀ ਪਾ ਲਿਆ ਕਰੋ ਪੂਰਾ। ਸੌਖਾ ਜਿਹਾ ਤਰੀਕਾ ਦੱਸ ਦਿੰਦਾ, ਨਹੀਂ ਸਮਝ ਆਈ ਇੱਕ ਵਾਰੀ ਦੁਬਾਰੇ ਫਿਰ ਰਿਪੀਟ ਕਰ ਦਿੰਦਾ। ਮੰਨ ਕੇ ਚੱਲੋ ਆਹ ਦੇਖੋ ਤੀਰਾ ਭੈਣ ਦਾ 12, ਆਪਾਂ ਕਿੰਨਾ ਰੱਖਿਆ 6 ਆ ਤੀਰਾ, ਚਲੋ ਤੁਸੀਂ ਅੱਧ ਮੰਨਦੇ ਹੁੰਦੇ ਹੋ 6, ਆਪਾਂ 6.25 ਰੱਖ ਲਿਆ। ਤੁਸੀਂ ਸਿਲਾਈ ਕਰਨ ਤੋਂ ਬਾਅਦ ਦੇਖ ਲਿਆ ਕਰੋ ਵੀ ਤੁਹਾਡਾ ਤੀਰਾ ਕਿੰਨਾ ਆਪਾਂ ਰੱਖਿਆ ਸੀ ਅਤੇ ਕਿੰਨਾ ਰਹਿ ਗਿਆ, ਠੀਕ ਹੈ। ਉਸ ਤੋਂ ਬਾਅਦ ਫਿਰ ਉਸ ਹਿਸਾਬ ਨਾਲ ਮਾਰਜਨ ਰੱਖ ਲਿਆ ਕਰੋ। ਇਹੀ ਚੀਜ਼ ਆਹ ਆ ਗਈ ਹੈ ਨਾ। ਕਈ ਭੈਣਾਂ ਪੁੱਛਦੀਆਂ ਰਹਿੰਦੀਆਂ ਮੋਢਾ ਬਾਈ ਕਿੰਨਾ ਪਾਈਏ ਨੀਚੇ ਨੂੰ, ਆ ਪਹਿਲਾਂ ਆਪਾਂ ਸਿੱਧੀ ਨਿਸ਼ਾਨੀ ਲਾ ਲਈਏ ਯਾਰ, ਠੀਕ ਆ। ਤਾਂ ਹੁਣ ਜਿਹੜੀ ਇਹ ਭੈਣ ਦੀ ਛਾਤੀ ਆ ਉੱਪਰੋਂ ਆਹ ਚੀਜ਼ ਆ ਨਾ, ਕੈਮਰਾ ਉੱਪਰ ਕਰਕੇ ਦਿਖਾਓ। ਭੈਣ ਦੀ ਜਿਹੜੀ ਛਾਤੀ ਆ, ਆਪਾਂ ਆਹ ਚੀਜ਼ ਮਿਣੀ ਹੁੰਦੀ ਹੈ ਪੂਰੀ ਪੂਰੀ, ਇਹ ਸੂਟ ਤੋਂ ਸੂਟ ਦਾ ਨਾਪ ਹੋਇਆ ਵਾ ਇਹਨਾਂ ਦਾ, ਉਹ 19.25 ਇੰਚ ਆ। ਤਾਂ ਕਰਕੇ ਜਦੋਂ ਆਪਣੀ ਆਹ ਚੀਜ਼ 19.25 ਹੋ ਗਈ, ਤੀਰਾ ਛੋਟਾ ਗਾ, ਮੈਂ ਤੁਹਾਨੂੰ ਨਿਸ਼ਾਨ ਲਾ ਕੇ ਦਿਖਾਉਂਦਾ, ਇਹ ਆਹ ਹੋ ਗਈ 19.25, ਠੀਕ ਆ।
ਹੁਣ ਆਪਾਂ ਨੇ ਇਹਨੂੰ ਬਾਹਲਾ ਮੋਢਾ ਨੀਚੇ ਨੂੰ ਨਹੀਂ ਲਾਉਣਾ, 7 ਨਹੀਂ ਲਾਉਣਾ, 6.5 ਬਹੁਤ ਆ। ਜਿਸ ਵੀਡੀਓ ਸਮਝ ਆਈ ਜਾਂਦੀ ਹੈ ਨਾ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ ਵੀ ਆਈ ਆ ਸਮਝ, ਨਹੀਂ ਆਈ ਤਾਂ ਕੋਈ ਸੰਗਣ ਦੀ ਗੱਲ ਨਹੀਂ ਹੈ ਨਾ, ਦੁਬਾਰੇ ਫਿਰ ਮੈਂ ਉਹ ਤੁਹਾਨੂੰ ਬਰੀਕੀ ਨਾਲ ਸਮਝਾ ਦੂੰਗਾ। ਆਹ ਦੇਖੋ, ਆਹ ਜਿਹੜਾ ਆਪਾਂ ਵੱਧ ਰੱਖਣਾ 2 2.25 ਦਬਾ ਦਾ, ਉਹ ਅਲੱਗ ਆ ਜੂ ਤੁਹਾਡਾ। ਜਦੋਂ ਆਪਾਂ ਇਹਨੂੰ ਇੱਥੋਂ ਗੋਲਾਈ ਪਾਵਾਂਗੇ, ਠੀਕ ਹੈ ਜੀ, ਇਸ ਤਰ੍ਹਾਂ ਜਦੋਂ ਤੁਹਾਡੀ ਇਹ ਗੋਲਾਈ ਪਊਗੀ, ਆਹ ਦੇਖੋ ਇੱਥੋਂ ਆਹ ਮੋਢਾ ਨਾ ਐਟੋਮੈਟਿਕ ਹੀ ਵੱਡਾ ਹੋ ਜਾਣਾ, 9 ਹੋ ਗਿਆ ਨਾ। ਜੇ ਤੁਸੀਂ ਇਹਨੂੰ 6.5 ਪਾਇਆ ਤਾਂ 9 ਹੋ ਗਿਆ, ਜੇ 7 ਪਾਉਂਗੇ ਤਾਂ ਤੁਹਾਡਾ ਆਹ ਨਿਸ਼ਾਨ ਇੱਥੇ ਆ ਜਾਊ, ਇਹ ਫਿਰ ਤੁਹਾਡਾ ਏਰੀਆ ਹੋਰ ਵੱਧ ਜਾਊ। ਦੇਖੋ ਹੋ ਗਿਆ 9.5 9.75। ਨਹੀਂ ਸਮਝ ਆਈ ਦੁਬਾਰੇ ਫਿਰ ਸਮਝਾ ਦੂੰਗਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਓ। ਜੇ ਭੈਣਾਂ ਨੂੰ ਸਮਝ ਆ ਗਈ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਬਈ ਇਹ ਚੀਜ਼ ਦੀ ਤਾਂ ਸਮਝ ਆ ਗਈ ਹੈ ਨਾ। ਆਹ ਤੁਸੀਂ ਸ਼ੇਪ ਨਾ ਆਪਦੇ ਹਿਸਾਬ ਨਾਲ ਦੇ ਲਿਆ ਕਰੋ, ਮੈਥੋਂ ਨਿਸ਼ਾਨ ਜ਼ਿਆਦਾ ਡੂੰਘਾ ਲੱਗ ਗਿਆ। ਠੀਕ ਆ, ਮੋਢੇ ਦਾ ਤੁਹਾਨੂੰ ਦੱਸਤਾ ਵੀ ਆਹ ਚੀਜ਼ ਦੇਖ ਲਿਆ ਕਰੋ ਅਤੇ ਤੀਰਾ ਦੇਖ ਲਿਆ ਕਰੋ। ਜੇ ਤੀਰਾ ਹੀ ਭੈਣ ਦਾ ਇੰਨਾ ਵੱਡਾ ਹੁੰਦਾ ਫਿਰ ਆਪਾਂ ਨੂੰ ਨਿਸ਼ਾਨ ਥੋੜ੍ਹਾ ਜਿਹਾ ਨੀਚੇ ਨੂੰ ਲਾਉਣਾ ਪੈਂਦਾ, ਕਿਉਂਕਿ ਫਿਰ ਆਹ ਚੀਜ਼ ਨਾ ਵੱਧਦੀ ਨਹੀਂ, ਤੁਸੀਂ ਸਮਝ ਗਏ ਹੋਵੋਗੇ। ਆਹ ਚੀਜ਼ ਜਦੋਂ ਆਹ ਇੱਥੋਂ ਛੋਟਾ ਤੀਰਾ ਇੱਥੋਂ ਆਹ ਵੱਧ ਜਾਂਦਾ ਏਰੀਆ, ਜਦੋਂ ਤੀਰਾ ਘੱਟ ਆ ਛਾਤੀ ਵੱਧ ਆ, ਤਾਂ ਆਹ ਜਗ੍ਹਾ ਘੱਟ ਹੋਣ ਕਰਕੇ ਆਹ ਏਰੀਆ ਵੱਧ ਜਾਂਦਾ, ਇਹਦੇ ਨਾਲ ਮੋਢਾ ਵੱਡਾ ਹੋ ਜਾਂਦਾ। ਅਤੇ ਮੋਢਾ ਕੁੜਤੀ ਦਾ ਆਪਾਂ ਕਦੇ ਵੀ ਵੱਡਾ ਨਹੀਂ ਰੱਖਣਾ, ਬਾਂਹ ਵਾਲਾ ਮੋਢਾ ਜਿਹੜਾ ਉਹ ਢਿੱਲਾ ਛੱਡ ਕੇ ਆਪਾਂ ਚੜ੍ਹਾ ਸਕਦੇ ਹਾਂ। ਇਸੇ ਤਰ੍ਹਾਂ ਹੀ ਭੈਣ ਦੀ ਆਹ ਚੀਜ਼ਾਂ ਮਿਲਣੀਆਂ ਆਪਾਂ ਨੇ ਇੱਥੋਂ ਲੈ ਕੇ ਕੱਛ ਵਾਲੀ ਸਿਉਣ ਤੋਂ ਚਾਕਾਂ ਤੱਕ ਮਿਣ ਲਿਆ ਕਰੋ ਵੀ ਤੁਹਾਡੇ ਸਹੀ ਆ, ਇਹ ਜ਼ਿਆਦਾ ਬੈਲਟ ਤਾਂ ਨਹੀਂ ਦਿੰਦੀ, ਤਾਂ ਉਸ ਟਾਈਮ ਵਧਾ ਕੇ ਤੁਸੀਂ ਲਿਖ ਲਿਆ ਕਰੋ। ਕਈ ਭੈਣਾਂ ਦੇ 15 ਹੁੰਦੇ ਆ ਇਹ ਚੀਜ਼, ਕਈਆਂ ਦੇ ਹੁੰਦੀ ਆ 14, 14.5, ਸਾਰਿਆਂ ਦੇ ਅਲੱਗ-ਅਲੱਗ ਹੁੰਦੀ ਆ ਹੈ ਨਾ। ਤਾਂ ਇਸ ਭੈਣ ਦੇ ਵੀ ਇਹ ਹੈਗਾ 14.5 ਇੰਚ ਇੱਥੋਂ ਸਿਲਾਈ ਤੋਂ, ਤਾਂ ਆਪਾਂ ਇਹਨਾਂ ਨੂੰ ਪਾਵਾਂਗੇ 15.5। ਠੀਕ ਆ, ਕੁਛ ਇੱਧਰ ਆਜੂ ਮਾਰਜਨ, ਕੁਛ ਤੁਸੀਂ ਛਾਂਟ ਛੂੰਟ ਪਾਉਣ ਵੇਲੇ ਮਾੜਾ ਮੋਟਾ ਕੱਟਿਆ ਜਾਂਦਾ। ਹੁਣ ਆਪਾਂ ਲਾਵਾਂਗੇ ਨਿਸ਼ਾਨ ਹਿੱਪ ਦਾ। ਹਿੱਪ ਹੈਗੀ 20.5, ਆਪਾਂ ਕਿੰਨੇ ਤੇ ਲਾਉਣਾ ਨਿਸ਼ਾਨ? 23.5 ਤੇ। ਹਲੋ, ਵੀਡੀਓ ਸਮਝ ਆ ਰਹੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਨਾਲ ਨਾਲ ਮੈਨੂੰ ਕਮੈਂਟ ਕਰਦੇ ਰਿਹਾ ਕਰੋ, ਹੈ ਨਾ, ਫਿਰ ਮੈਨੂੰ ਪਤਾ ਲੱਗਦਾ ਵੀ ਤੁਸੀਂ ਪੂਰੀ ਬਰੀਕੀ ਨਾਲ ਵੀਡੀਓ ਦੇਖਦੇ ਹੋ। ਨਹੀਂ ਸਮਝ ਆਉਂਦੀ ਤਾਂ ਕਮੈਂਟ ਕਰਨਾ ਭੈਣਾਂ ਨੇ, ਹੈ ਨਾ, ਫਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਤੁਹਾਨੂੰ ਸਮਝ ਆਈ ਜਾਂ ਨਹੀਂ ਆਈ। ਠੀਕ ਆ, ਜਿਹੜੇ ਆਪਾਂ ਇਹ ਨਿਸ਼ਾਨ ਲਾਉਣੇ ਆ ਉਹ ਕਿਸੇ ਨੇ ਇਸ ਤਰ੍ਹਾਂ ਨਹੀਂ ਲਾਉਣੇ, ਹੈ ਨਾ, ਫੀਤਾ ਫੂਤਾ ਰੱਖ ਕੇ। ਭੈਣਾਂ ਨੇ ਆਹ ਦੋਨੇ ਫੱਟੀਆਂ ਮੈਂ ਹਰ ਰੋਜ਼ ਕਹਿਣਾ ਬਾਜ਼ਾਰ 'ਚੋਂ ਲੈ ਲਿਆ ਕਰੋ, ਨਹੀਂ ਪਤਾ ਲੱਗਦਾ ਵੀ ਕੀ ਨਾਮ ਲੈਣਾ ਹੈ ਨਾ, ਮੈਨੂੰ ਫੋਨ ਕਰ ਲਿਆ ਕਰੋ ਵੀ ਬਾਈ ਅਸੀਂ ਫੱਟੀ ਲੈਣੀ ਆ, ਕੀ ਕਹਿ ਕੇ ਲੱਗੇ। ਉਹਨੂੰ ਸਕੇਲ ਫੱਟੀ ਕਹਿੰਦੇ ਆ, ਦੂਸਰੀ ਫੱਟੀ ਨੂੰ ਕਹਿੰਦੇ ਪੈਂਟ ਕੱਟਣ ਵਾਲੀ ਫੱਟੀ ਜਾਂ ਪਜਾਮਾ ਕੱਟਣ ਵਾਲੀ। ਤਾਂ ਇਹ ਦੋ ਫੱਟੀਆਂ ਭੈਣਾਂ ਨੇ ਘਰੇ ਲਿਆ ਕੇ ਰੱਖਣੀਆਂ। ਲਓ ਮੈਂ ਇਹਨੂੰ ਕਟਾਈ ਸ਼ੁਰੂ ਕਰਦਾ। ਸਤਿਨਾਮ ਸ੍ਰੀ ਵਾਹਿਗੁਰੂ।
ਠੀਕ ਆ। ਜਦੋਂ ਵੀ ਆਪਾਂ ਕੰਮ ਸ਼ੁਰੂ ਕਰਨਾ ਤਾਂ ਗੁਰੂ ਸਾਹਿਬ ਦਾ ਨਾਮ ਲੈ ਕੇ ਕੰਮ ਸ਼ੁਰੂ ਕਰਨਾ, ਤਾਂ ਕਿ ਆਪਣਾ ਕੰਮ ਬਿਲਕੁਲ ਓਕੇ ਆਵੇ। ਠੀਕ ਆ, ਬਿਲਕੁਲ ਧਿਆਨ ਦੇ ਨਾਲ ਇੱਥੇ ਟੱਕ ਲਾਵਾਂਗੇ ਆਪਾਂ। ਕੋਸ਼ਿਸ਼ ਕਰਿਆ ਕਰੋ ਜਿਹੜੀਆਂ ਮੇਰੀਆਂ ਭੈਣਾਂ ਜਾਂ ਭਰਾ ਹਨਾ ਕਰਦੇ ਆ ਕੰਮ, ਮੇਰੀਆਂ ਵੀਡੀਓ ਵੇਖਦੇ ਆ, ਉਹ ਸਵੇਰੇ ਸਦਿਆਂ ਉੱਠ ਕੇ ਕੰਮ ਕੱਟਿਆ ਕਰੋ। ਦਿਨ ਵੇਲੇ ਉਨੀ ਇਕਾਗਰਤਾ ਨਹੀਂ ਬਣਦੀ ਹੈ ਨਾ। ਚਲੋ ਆਪਾਂ ਇੱਕ ਟੱਕ ਇੱਥੇ ਲਾਵਾਂਗੇ ਜਿੱਥੇ ਆਪਾਂ ਇਹਦੀ ਫਿਟਿੰਗ ਰੱਖਣੀ ਹੈ। ਠੀਕ ਹੈ ਜੀ, ਆਹ ਚੀਜ਼ ਦਾ ਧਿਆਨ ਰੱਖਣਾ ਵੀ ਟੱਕ ਲਾ ਲਿਆ ਕਰੋ ਇੱਥੇ। ਹੁਣ ਆਪਾਂ ਇਹਨੂੰ ਉਵੇਂ ਹੀ ਸਾਈਡ 'ਤੇ ਕਰ ਦੇਣਾ। ਸਿੰਪਲ ਸੂਟ ਆ ਬਿਨਾਂ ਲਾਈਨਿੰਗ ਤੋਂ, ਬਸ ਇਹਦੇ ਕਢਾਈ ਆ, ਕਢਾਈ ਆਪਾਂ ਨੇ ਜ਼ਰੂਰ ਦੇਖਣੀ ਹੁੰਦੀ ਹੈ ਨਾ। ਸੂੰਗਾ ਵਗੈਰਾ ਭਾਵੇਂ ਦੋ ਵੱਧ ਲਾ ਲਿਆ ਕਰੋ ਵੀ ਆਪਾਂ ਸੈਂਟਰ ਆਪਾਂ ਨੂੰ ਜ਼ਰੂਰੀ ਆ ਫੱਟੀ ਦਾ। ਚਲੋ ਇਸੇ ਤਰ੍ਹਾਂ ਹੀ ਭਾਵੇਂ ਤੁਸੀਂ ਕੱਟ ਲਓ, ਹੁਣ ਤੁਹਾਡਾ ਦਿਲ ਕਰਦਾ ਭਾਵੇਂ ਉੱਧਰੋਂ ਕੱਟ ਲਓ, ਪਰ ਆਹ ਕੱਪੜੇ ਨੂੰ ਆਪਾਂ ਉਸੇ ਤਰ੍ਹਾਂ ਹੀ ਇੱਕ ਪਾਸੇ ਬਚਾਈ ਜਾਣਾ। ਵੀ ਯਾਨੀ ਤਰੀਕਾ ਤੁਸੀਂ ਤਕਰੀਬਨ ਨਾ ਇਹ ਤੁਹਾਡਾ ਆਪਦਾ ਸਹੀ ਆ ਤਰੀਕਾ, ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਚੀਜ਼ ਦੇ ਵਿੱਚ। ਕਈ ਵਾਰੀ ਮੈਂ ਕਟਿੰਗ ਹੋਰ ਕਰਦਾ, ਤੁਸੀਂ ਹੋਰ ਕਰਦੇ ਹੋ ਹੈ ਨਾ, ਤਾਂ ਉਹ ਤਰੀਕਾ ਤੁਸੀਂ ਆਪਦੇ ਜਿਹੜਾ ਭੈਣੋ ਰੱਖ ਸਕਦੇ ਹੋ। ਪਰ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਵਧੀਆ ਲੱਗਦੀਆਂ ਮੇਰੀ ਆਹ ਕਟਿੰਗ ਦੇ ਵਿੱਚ, ਉਹਨਾਂ ਨੂੰ ਵਰਤ ਲਿਆ ਕਰੋ, ਬਾਕੀ ਛੱਡ ਦਿਆ ਕਰੋ ਹੈ ਨਾ। ਇਹ ਵੀ ਐਂ ਹੁੰਦਾ ਵੀ ਆਪਾਂ ਨਹੀਂ ਸਮਝ ਆਉਂਦੀ, ਜਿਵੇਂ ਜ਼ਿਆਦਾ ਭੈਣਾਂ ਦੇ ਕਮੈਂਟ ਆਉਂਦੇ ਆ ਵੀ ਸਲਵਾਰ ਦਾ ਤੁਸੀਂ 6 ਇੰਚ ਕੱਢ ਕੇ 3 ਇੰਚ ਵੱਧ ਕਿਉਂ ਰੱਖਦੇ ਹੋ, ਸਾਨੂੰ ਤੁਹਾਡੇ ਵਾਲੇ ਤਰੀਕੇ ਦੀ ਸਮਝ ਨਹੀਂ ਆਉਂਦੀ ਹੈ ਨਾ ਵੀ ਤੁਸੀਂ ਕਿਵੇਂ ਕਹਿਣੀ ਹੋ। ਆਪਾਂ ਇਹਨੂੰ ਇੱਕ ਵਾਰੀ ਸਾਰਾ ਚੈੱਕ ਕਰ ਲੈਣਾ। 15.25.1 ਸੂਤ, 15.5, 15.5। ਹੁਣ ਮੈਨੂੰ ਸੈੱਟ ਕਰਕੇ ਸਾਰਾ ਇੱਕ ਸਾਰ ਕਰ ਲੈਣਾ। ਕਰੀਜ਼ ਆਪਾਂ ਜ਼ਰੂਰ ਪਾਉਣੀ ਪਿਛਲੇ ਪੱਲੇ ਦੇ ਵੀ, ਭਾਵੇਂ ਆਪਣਾ ਸੂਟ ਲਾਈਨਿੰਗ ਵਾਲਾ ਭਾਵੇਂ ਸਿੰਪਲ ਹੈ ਨਾ, ਇਹਦੇ ਨਾਲ ਬਣਾਉਣ ਵੇਲੇ ਵੀ ਅਤੇ ਪਲੌਂਗਾਂ ਦੇ ਨਿਸ਼ਾਨ ਲਾਉਣ ਵੇਲੇ ਵੀ ਬਿਲਕੁਲ ਸਾਰਾ ਸਹੀ ਆ ਜਾਂਦਾ। ਹਾਂ ਠੀਕ ਹੈ ਜੀ। ਤੇ ਤੁਸੀਂ ਇਸ ਤਰ੍ਹਾਂ ਪੂਰਾ ਪ੍ਰੈਸ ਮਾਰ ਕੇ ਥੋੜ੍ਹਾ ਬਹੁਤਾ ਵਲ ਵੀ ਨਾ ਆਪਣੀ ਫਿਟਿੰਗ ਦੇ ਵਿੱਚ ਫਰਕ ਪਾ ਦਿੰਦਾ। ਯਾਨੀ ਕਿ ਮੈਨੂੰ ਇਹ ਹੁੰਦਾ ਵੀ ਤੁਸੀਂ ਇੱਕ ਵਾਰੀ ਸੂਟ ਬਣਾ ਕੇ ਤੁਹਾਨੂੰ ਧਾਗਾ ਦੁਬਾਰੇ ਨਾ ਚੜਾਉਣਾ ਪਵੇ। ਨਾਲੇ ਤਾਂ ਦੂਜੀਆਂ ਭੈਣਾਂ ਨੂੰ ਇਹ ਹੁੰਦਾ ਵੀ ਫਿਟਿੰਗ ਸਹੀ ਨਹੀਂ ਆਉਂਦੀ ਹੈ ਨਾ ਮੇਰੀ, ਵੀ ਦੁਬਾਰੇ ਮੈਨੂੰ ਖੁੱਲ੍ਹਾ ਭੀੜਾ ਕਰਾਉਣਾ ਹੀ ਪੈਂਦਾ, ਨਾਲੇ ਤੁਹਾਨੂੰ ਵੀ ਵਾਰ-ਵਾਰ ਧਾਗਾ ਚੜਾਉਣਾ ਔਖਾ। ਤਾਂ ਕਰਕੇ ਇੱਕ ਹੀ ਕੰਮ ਨੂੰ ਤਸੱਲੀ ਬਖਸ਼ ਕਰਦਾ ਕੋਈ ਪਹਿਲੀ ਵਾਰੀ 'ਚ ਹੀ ਹੈ ਨਾ। ਆਪਾਂ ਇਹਨੂੰ ਬੈਕ ਵਾਲਾ ਪੱਲਾ ਵਧਾ ਕੇ ਉਸੇ ਤਰ੍ਹਾਂ ਹੀ ਰੱਖ ਲਾਂਗੇ।
ਬਾਕੀ ਜੇ ਕਿਸੇ ਭੈਣ ਦਾ ਗਲਾ ਪਿੱਛੇ ਨੂੰ ਜਾਂਦਾ ਫਿਰ ਆ ਬੈਕ ਨੂੰ ਵਧਾ ਲਿਆ ਕਰੋ, ਨਹੀਂ ਨਹੀਂ ਵਧਾਉਣੀ, ਹੈ ਨਾ। ਕਈ ਭੈਣਾਂ ਦੇ ਕਮੈਂਟ ਆਉਂਦੇ ਆ ਵੀ ਗਲਾ ਪਿੱਛੇ ਨੂੰ ਜਾਂਦਾ। ਵੈਸੇ 100 ਦੇ ਵਿੱਚੋਂ 99% ਗਲਾ ਪਿੱਛੇ ਨੂੰ ਨਹੀਂ ਜਾਂਦਾ ਹੁੰਦਾ, ਫਿਰ ਵੀ ਕਿਸੇ ਭੈਣ ਦੇ ਜਾਂਦਾ ਤਾਂ ਉਹ ਮੈਂ ਤੁਹਾਨੂੰ ਦੱਸਦਾ ਗਲਾ ਪਿੱਛੇ ਜਾਂਦਾ ਤਾਂ ਉਹਦਾ ਕੀ ਸੋਲੂਸ਼ਨ ਆਪਣੇ ਕੋਲੇ, ਹੈ ਨਾ। ਲਓ, ਜੇ ਕਿਸੇ ਭੈਣ ਦਾ ਗਲਾ ਪਿੱਛੇ ਨੂੰ ਜਾਂਦਾ ਤਾਂ ਉਹਨੂੰ ਤੁਸੀਂ 1 ਇੰਚ ਵੱਧ ਰੱਖ ਲਿਆ ਕਰੋ, ਪਰ ਜਿਹਦੇ ਤੁਸੀਂ 1 ਇੰਚ ਵੱਧ ਰੱਖਣਾ ਉਹਦੇ ਮੋਢਾ ਪਹਿਲਾਂ ਘੱਟ ਪਾ ਲਿਆ ਕਰੋ, ਨਹੀਂ ਤਾਂ ਇਹਦੇ ਨਾਲ ਵੀ ਮੋਢਾ ਤੁਹਾਡਾ ਵਧੂਗਾ। ਇਹ ਚੀਜ਼ ਦਾ ਖਾਸ ਕਰਕੇ ਧਿਆਨ ਰੱਖਣਾ, ਭਾਵੇਂ ਵੀਡੀਓ ਸੇਵ ਕਰਕੇ ਰੱਖ ਲਿਓ ਵੀ ਜੇ ਕਿਸੇ ਭੈਣ ਦਾ ਗਲਾ ਪਿੱਛੇ ਨੂੰ ਜਾਂਦਾ ਭੈਣੋ, ਤਾਂ ਜੇ ਆਪਾਂ ਉਹਦੀ ਬੈਕ ਵੱਧ ਚੱਕਣੀ ਆ ਤਾਂ ਮੋਢਾ ਵੀ ਘਟਾ ਲਿਆ ਕਰੋ। ਜਿਵੇਂ 6.5 ਕੱਟਿਆ ਸੀ ਆਪਾਂ ਤਾਂ 6 ਜਾਂ 6.25 ਹੀ ਰੱਖ ਲਿਆ ਕਰੋ, ਹੈ ਨਾ, ਨਹੀਂ ਤਾਂ ਫਿਰ ਤੁਹਾਡਾ ਮੋਢਾ ਫਿਰ ਵੱਡਾ ਹੋ ਜਾਊਗਾ। ਇੱਕ ਚੀਜ਼ ਮੈਂ ਤੁਹਾਨੂੰ ਸਾਰਿਆਂ ਨੂੰ ਜ਼ਰੂਰੀ ਦੱਸ ਦਿਆਂ ਵੀ ਤੁਹਾਡਾ ਆਹ ਮੋਢਾ ਵੱਡਾ ਨਹੀਂ ਹੋਣਾ ਚਾਹੀਦਾ। ਬਾਂਹ ਜਿੰਨੀ ਤੁਸੀਂ ਢਿੱਲੀ ਛੱਡ ਕੇ ਚੜਾਓਗੇ, ਜਦੋਂ ਬਾਂਹ ਚੜਾਉਣੀ ਨਾ ਆਪਾਂ ਥੋੜ੍ਹੀ ਥੋੜ੍ਹੀ ਢਿੱਲੀ ਰੱਖਿਆ ਕਰੋ ਬਾਂਹ ਨੂੰ, ਤਾਂ ਫਿਰ ਬਿਲਕੁਲ ਸਫਾਈ ਆਉਂਦੀ ਆ। ਜੇ ਬਾਂਹ ਨੂੰ ਥੋੜ੍ਹਾ ਜਿਹਾ ਤੁਸੀਂ ਖਿੱਚ ਲਿਆ ਅਤੇ ਇਹਨੂੰ ਮਾੜਾ ਜਿਹਾ ਢਿੱਲਾ ਛੱਡਤਾ ਤਾਂ ਬਹੁਤ ਹੀ ਜ਼ਿਆਦਾ ਬੁਰਾ ਲੱਗਦਾ ਉਹ। ਉਹ ਚੀਜ਼ ਮੇਰੀਆਂ ਭੈਣਾਂ ਨੇ ਜ਼ਰੂਰ ਧਿਆਨ ਰੱਖਣਾ ਵੀ ਬਾਂਹ ਹਮੇਸ਼ਾ ਹੀ ਆਪਾਂ ਢਿੱਲੀ ਛੱਡ ਕੇ ਚੜਾਉਣੀ ਹੁੰਦੀ, ਭਾਵੇਂ ਕੁੜਤਾ ਪਜਾਮਾ ਬਣਾ ਰਹੇ ਹਾਂ ਅਤੇ ਭਾਵੇਂ ਆਪਾਂ ਲੇਡੀ ਸੂਟ ਬਣਾ ਰਹੇ ਹਾਂ। ਨਹੀਂ ਸਮਝ ਆ ਰਹੀ ਦੁਬਾਰੇ ਫਿਰ ਇੱਕ ਵਾਰੀ ਸਮਝਾਉਣਾ ਵੀ ਬਾਂਹ ਜਿਹੜਾ ਆਪਾਂ ਕੱਪੜਾ ਉਹ ਢਿੱਲਾ ਛੱਡ ਛੱਡ ਕੇ ਚੜਾਉਣਾ ਹੁੰਦਾ, ਜਾਣੀ ਕਿ ਛਾਂਟ ਪਾਉਣ ਵੇਲੇ ਪੂਰਾ ਪੂਰੇ ਨਾ ਰੱਖਿਆ ਕਰੋ ਦੋਨਾਂ ਪੱਲਿਆਂ ਨੂੰ। ਬਾਂਹ ਵਾਲਾ ਮੋਢਾ ਵੱਡਾ ਹੋਣਾ ਚਾਹੀਦਾ ਆਪਣਾ, ਆਹ ਮੋਢਾ ਛੋਟਾ ਹੋਣਾ ਚਾਹੀਦਾ। ਬਾਂਹ ਹਮੇਸ਼ਾ ਹੀ ਥੱਲੇ ਢਿੱਲੀ ਛੱਡ ਛੱਡ ਕੇ ਮਾੜੀ ਮਾੜੀ ਚੜਾਉਣੀ ਹੁੰਦੀ ਹੈ ਭੈਣਾਂ ਨੇ। ਅੱਜ ਭਾਵੇਂ ਜੇ ਕੋਈ ਭੈਣ ਮੇਰੀ ਸੂਟ ਬਣਾਊਗੀ ਤਾਂ ਸੂਟ ਬਣਾ ਕੇ ਫਿਰ ਮੈਨੂੰ ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਉਹ ਕਮੈਂਟ ਜ਼ਰੂਰ ਕਰੇ ਵੀ ਅੱਜ ਬਾਂਹ ਦਾ ਫਰਕ ਪਿਆ ਹੈ ਨਾ, ਸਫਾਈ ਦਾ, ਕੱਪੜੇ ਦਾ। ਉਹ ਜਿਹੜੇ ਵਲ ਜਿਹੇ ਪੈਂਦੇ ਹਟ ਜਾਣਗੇ ਤੁਹਾਡੇ ਭੈਣੋਂ। ਇਸ ਤਰ੍ਹਾਂ ਆਹ ਵਧਾਰਾ ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਲੋੜ ਮੁਤਾਬਕ ਰੱਖਣਾ। ਜੇ ਗਲਾ ਬੈਕ ਵੱਡਾ ਹੋਵੇ ਫਿਰ ਆਪਾਂ ਇਹ ਬਾਹਲਾ ਨਹੀਂ ਰੱਖਣਾ ਜ਼ਿਆਦਾ, ਠੀਕ ਆ, ਕਿਉਂਕਿ ਜਦੋਂ ਬੈਕ ਗਲਾ ਖੁੱਲ੍ਹਦਾ ਰਹਿੰਦਾ ਫਿਰ ਦਿੱਕਤ ਨਹੀਂ ਆਉਂਦੀ ਤੁਹਾਨੂੰ। ਇਹ ਨਹੀਂ ਹੈ ਵੀ ਤੀਰਾ ਫਸ ਜੂਗਾ, ਤੀਰਾ ਉਹ ਭੈਣਾਂ ਦੇ ਫਸੂਗਾ, ਮੰਨ ਕੇ ਚਲੋ ਜਿਹਦੇ ਤੁਸੀਂ ਬੈਕ ਗਲਾ 3 3.5 ਅਤੇ ਤੀਰਾ ਵੀ ਛੋਟਾ ਪਾ ਲਓਗੇ। ਇੱਕ ਚੀਜ਼ ਇਹ ਧਿਆਨ ਰੱਖਣਾ। ਇਹ ਕਈ ਭੈਣਾਂ ਅੱਗੋਂ ਗੋਲ ਗਲਾ ਬਣਾ ਲੈਂਦੀਆਂ ਜਾਂ ਫੱਟੀ ਵਾਲਾ, ਇੱਥੇ ਬੈਨ ਲਾ ਲੈਣਾ। ਉਹ ਭੈਣਾਂ ਦੇ ਖਾਸ ਕਰਕੇ ਤੁਸੀਂ ਤੀਰਾ ਛੋਟਾ ਨਹੀਂ ਪਾਉਣਾ। ਜਦੋਂ ਤੁਸੀਂ ਇਹ ਸੂਟ ਕੱਟਣਾ ਤਾਂ ਕਿਰਪਾ ਕਰਕੇ ਮੈਨੂੰ ਭਾਵੇਂ ਪਰਸਨਲ ਨੰਬਰ 'ਤੇ ਫੋਨ ਕਰ ਲਿਓ, ਇਸ ਤਰ੍ਹਾਂ ਤੀਰਾ ਨਹੀਂ ਉਹਦਾ ਕੱਟਣਾ, ਠੀਕ ਆ। ਇਹ ਬਹੁਤ ਖਾਸ ਧਿਆਨ ਦੇਣ ਯੋਗ ਗੱਲ ਆ ਵੀ ਜਿਹੜੀ ਭੈਣ ਦੇ ਆਪਾਂ ਪਿੱਛੇ ਪੂਰਾ ਗਰਦਨ ਨਹੀਂ ਲੱਗੀ ਹੁੰਦੀ ਬੈਣ, ਤਾਂ ਉਹ ਜਦੋਂ ਤੁਸੀਂ ਸੂਟ ਕੱਟਣਾ ਤਾਂ ਕਿਰਪਾ ਕਰਕੇ ਭਾਵੇਂ ਮੈਨੂੰ ਫੋਨ ਕਰਕੇ ਪੁੱਛ ਲਿਓ, ਉਹਦੀ ਬਹੁਤ ਵੱਖਰੀ ਕਟਾਈ ਆ, ਹੈ ਨਾ। ਬਾਕੀ ਜੇ ਕੋਈ ਮੇਰੇ ਕੋਲੇ ਸੂਟ ਆਉਂਦਾ ਬੈਣ ਵਾਲਾ, ਉਹ ਆਪਾਂ ਵੀਡੀਓ ਬਣਾ ਕੇ ਨਾਲ ਦੀ ਨਾਲ ਅਪਲੋਡ ਕਰ ਦਿਆਂਗੇ YouTube 'ਤੇ।
ਬਾਈ ਚਾਂਸ ਜੇ ਤੁਸੀਂ ਆਪ ਦਾ ਬਣਾਉਣਾ ਜਾਂ ਕਿਸੇ ਗਾਹਕ ਦਾ, ਤਾਂ ਕਿਰਪਾ ਕਰਕੇ ਉਹ ਇਸ ਤਰ੍ਹਾਂ ਨਹੀਂ ਕੱਟਣਾ, ਮੈਨੂੰ ਫੋਨ ਕਰ ਲਿਓ, ਠੀਕ ਆ ਜੀ। ਤੁਹਾਡਾ ਆਪਦੇ ਭਰਾ ਦਾ ਚੈਨਲ ਆ, ਕਦੋਂ ਵੀ ਤੁਸੀਂ ਫੋਨ ਕਰ ਸਕਦੇ ਹੋ ਜੇ ਵੱਡੀ ਦਿੱਕਤ ਆਉਂਦੀ ਤਾਂ। ਅਦਰਵਾਈਜ਼ ਤੁਸੀਂ YouTube ਵਾਲੇ ਚੈਨਲ 'ਤੇ ਕਮੈਂਟ ਕਰਨੇ ਆ। ਦਿਨੇ ਫੋਨ ਉਹਨਾਂ ਨਹੀਂ ਮੈਥੋਂ ਚੱਕਿਆ ਜਾਂਦਾ ਹੁਣ, ਦੁਕਾਨ 'ਤੇ ਵੀ ਕੰਮ ਕੱਟਣ ਵਾਲਾ ਹੁੰਦਾ ਅਤੇ ਬਾਕੀ ਗਾਹਕ ਵੀ ਆਉਂਦੇ ਰਹਿੰਦੇ ਨਾਪ ਦੇਣ ਵਾਲੇ। ਇਹ ਨਾ ਸੋਚਿਆ ਕਰੋ ਬਾਈ ਸਾਡਾ ਫੋਨ ਨਹੀਂ ਚੱਕਦਾ ਹੈ ਨਾ। ਮੈਂ ਕਦੋਂ ਵੀ ਲਾਵਾਂ ਤੁਹਾਨੂੰ ਵਾਪਸ ਕਾਲ ਲਾਉਂਦਾ ਰਹਿੰਦਾ ਹੈ ਨਾ। ਜਿਹੜੀਆਂ ਭੈਣਾਂ ਮੈਨੂੰ ਫੋਨ ਕਰਦੀਆਂ ਉਹਨਾਂ ਨੂੰ ਪਤਾ ਹੈਗਾ ਵੀ ਜਦੋਂ ਮੇਰਾ ਟਾਈਮ ਲੱਗਦਾ ਮੈਂ ਤੁਹਾਨੂੰ ਵਾਪਸ ਕਾਲ ਲਾ ਲੈਂਦਾ, ਵੀ ਕੋਈ ਕੰਮ ਹੋਊਗਾ ਕਿਸੇ ਭੈਣ ਨੂੰ ਹੈ ਨਾ, ਤਾਂ ਤਾਂਹੀਓ ਫੋਨ ਲਾਇਆ। ਆਜੋ ਆਪਾਂ ਪਲੂੰਗਾਂ ਦੇ ਨਿਸ਼ਾਨ ਚੱਕ ਦਿੰਦੇ ਹਾਂ। ਯਾਨੀ ਕੰਮ ਨੂੰ ਸਾਰਾ ਨਾ ਪੈਂਡਿੰਗ ਨਾ ਛੱਡਿਆ ਕਰੋ, ਮਤਲਬ ਕਿ ਢਿੱਲਾ ਨਾਲ ਦੀ ਨਾਲ ਹੀ ਚੱਕੀ ਜਾਇਆ ਕਰੋ ਪਲੂੰਗਾਂ ਪਲਾਂਗਾਂ ਨਿਸ਼ਾਨ, ਵੀ ਇਹ ਨਹੀਂ ਹੈ ਤੁਹਾਨੂੰ ਬਾਅਦ ਚ ਪਲੂੰਗਾਂ ਨਿਸ਼ਾਨ ਲਾਉਣ ਵਾਸਤੇ ਮਸ਼ੀਨ ਪਾਸੇ ਕਰਨੀ ਪਊ। ਬਾਅਦ ਦਬਾ ਦਬ ਚੱਕ ਕੇ ਫਿਰ ਜੜੀ ਜਾਇਆ ਕਰੋ ਬਣਾਉਣ ਲੱਗੀ। ਆਹ ਪਲੋਈਆਂ ਦੇ ਨਿਸ਼ਾਨ ਮੈਂ ਇਹਦੇ ਭੈਣ ਦੇ ਚੱਕ ਦਿੰਦਾ ਇੱਥੋਂ। ਇਹਨਾਂ ਦੇ ਪਾਉਣੀਆਂ ਸਿੱਧੀਆਂ ਪਲੋਈਆਂ, ਸਾਰੀਆਂ ਪਲੋਈਆਂ ਪਾਉਣੀਆਂ।
ਸਾਰੀਆਂ।
ਇਹ ਚੀਜ਼ ਨਾ ਤੁਸੀਂ ਪੁੱਛ ਲਿਆ ਕਰੋ ਭੈਣਾਂ ਤੋਂ। ਡਾਇਰੀ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਵੀ ਭੈਣੋ ਡਾਇਰੀਆਂ ਜ਼ਰੂਰ ਛਪਵਾਓ, ਜਾਂ ਜੇ ਕੋਈ ਮੇਰੇ ਭਰਾ ਕੰਮ ਕਰਦੇ ਆ, ਕੰਮ ਕਈ ਭਰਾ ਨਾ 10-10 ਸਾਲ ਤੋਂ, 15-15 ਸਾਲ ਤੋਂ, 20-20 ਸਾਲ ਤੋਂ ਕੰਮ ਕਰ ਰਹੇ ਆ, ਪਰ ਅਜੇ ਤੱਕ ਵੀ ਉਹ ਕੱਚੀਆਂ ਕਾਪੀਆਂ ਦੀ ਨਾਪ ਲਿਖਦੇ ਆ। ਉਹ ਭਰਾਵੋ ਜਾਂ ਭੈਣੋ, ਉਸ ਤਰ੍ਹਾਂ ਆਪਾਂ ਨੇ ਕੰਮ ਨਹੀਂ ਕਰਨਾ, ਵਧੀਆ ਸ਼ੌਂਕ ਨਾਲ ਕੰਮ ਕਰਿਆ ਕਰੋ, ਠੀਕ ਆ। ਡਾਇਰੀਆਂ ਜ਼ਰੂਰ ਛਪਵਾਓ। ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਉਹ ਮੈਥੋਂ WhatsApp 'ਤੇ ਡਾਇਰੀ ਦੀ ਫੋਟੋ ਮੰਗਵਾ ਲਿਆ ਕਰੋ ਵੀ ਬਾਈ ਕੀ ਲਿਖਿਆ ਹੁੰਦਾ, ਕਿੱਥੋਂ ਬਣਦੀ ਆ ਇਹ ਡਾਇਰੀ। ਜਿੱਥੋਂ ਆਪਣੇ ਵਿਆਹ ਸ਼ਾਦੀਆਂ ਵਾਲੇ ਕਾਰਡ ਬਣਦੇ ਆ, ਡਾਇਰੀਆਂ ਉੱਥੋਂ ਬਣ ਜਾਂਦੀਆਂ। ਇਕੱਠੀਆਂ ਜੇ ਤੁਸੀਂ 5-10 ਛਪਵਾਓਗੇ ਤਾਂ 50 ਰੁਪਏ ਦੀ ਡਾਇਰੀ ਬਣਦੀ ਹੈ। ਚਲੋ ਪਲੂੰਗਾਂ ਜਿਹੜੀਆਂ ਤਿਆਰ ਹੈਗੀਆਂ ਭੈਣ ਦੀਆਂ ਉਹ 11 'ਤੇ ਆ, ਆਪਾਂ 11.5.1 'ਤੇ ਇੱਥੇ ਨਿਸ਼ਾਨ ਲਗਾਵਾਂਗੇ, ਠੀਕ ਆ ਜੀ। ਇਸੇ ਤਰ੍ਹਾਂ ਹੀ ਫੀਤੇ ਨੂੰ ਅੱਗੇ ਨੂੰ ਕਰ ਲੈਣਾ, ਥੱਲੇ ਨੂੰ ਨਿਸ਼ਾਨ ਲਾਉਣੇ ਹੁੰਦੇ ਆਪਾਂ ਪਲੂੰਗਾਂ ਦਾ 7 ਇੰਚ। ਆਹ ਦੇਖੋ ਧਿਆਨ ਦੇ ਨਾਲ ਨੇੜੇ ਕਰਕੇ ਦਿਖਾ ਦਿਓ। ਪੁੱਠਾ ਸੂਟ ਆ ਆਪਣਾ, ਇੱਥੋਂ ਅੱਧਾ ਇੰਚ ਛੱਡ ਕੇ ਮਾਰਜਨ ਸਿਲਾਈ ਦਾ, ਅੱਧੇ ਇੰਚ ਤੋਂ ਇੱਕ ਸੂਤ ਵੱਧ ਰੱਖਿਆ, ਇੱਕ ਨਿਸ਼ਾਨ ਇੱਥੇ ਲਾਇਆ, ਇੱਕ ਨਿਸ਼ਾਨ 7 'ਤੇ ਲਾਇਆ। ਹੁਣ ਆਪਾਂ ਨੇ ਕੀ ਕਰਨਾ ਹਨਾ, ਸਿੰਗਲ ਪੱਲਾ ਚੱਕ ਲਿਆ, ਦੇਖੋ ਮੈਂ ਲੜ ਸਿੰਗਲ, ਇੱਥੇ ਨਿਸ਼ਾਨ ਪੈ ਜਾਂਦਾ ਜਦੋਂ ਆਪਾਂ ਪੈਨ ਨੂੰ ਐਂ ਦੱਬ ਕੇ ਮਾਰਦੇ ਨਾ, ਆਹ ਪੈ ਗਿਆ ਨਿਸ਼ਾਨ, ਦੂਸਰਾ ਆਹ ਪੈ ਗਿਆ। ਹੋ ਸਕਦਾ ਤੁਹਾਨੂੰ ਵੀਡੀਓ ਦੇ ਵਿੱਚ ਨਾ ਦਿਸ ਰਿਹਾ ਹੋਵੇ, ਜਦੋਂ ਤੁਸੀਂ ਦਿਨੇ ਆਹ ਲਾਉਂਗੇ ਨਾ ਨਿਸ਼ਾਨ ਜਾਂ ਕੋਈ ਮੇਰਾ ਭਰਾ, ਤਾਂ ਇਸ ਤਰ੍ਹਾਂ ਬਿਲਕੁਲ ਨਿਸ਼ਾਨ ਪੈ ਜਾਊਗਾ। ਆਹ ਦੇਖੋ ਇੱਧਰ ਵੀ ਪੈ ਗਿਆ, ਠੀਕ ਹੈ ਜੀ। ਬਾਕੀ ਇਸ ਤਰ੍ਹਾਂ ਚੈੱਕ ਕਰ ਲਿਆ ਕਰੋ।
ਆਪਣੇ ਪਲੂੰਗਾਂ ਦੇ ਨਿਸ਼ਾਨ ਵੀ ਲੱਗ ਗਏ। ਇੱਥੇ ਆਪਾਂ ਗਲੇ ਦੇ ਉੱਤੇ ਹੀ ਲਿਖ ਦੇਣਾ ਇੱਥੇ ਨਾਪ। ਆਪਣੇ ਕੋਲੇ ਬੈਕ ਪੱਲਾ 6.75, ਆਪਣਾ ਬੈਕ ਗਲਾ, ਸੌਰੀ 7.5, 7.5 ਆਪਣਾ ਭੈਣ ਦਾ ਨਾ ਜਿਹੜਾ ਬੈਕ ਗਲਾ, ਠੀਕ ਆ। ਆਪਾਂ ਨਾਲੇ ਤਾਂ ਨਿਸ਼ਾਨ ਚੱਕ ਦਈਏ ਪਲੇਂਗਾਂ ਦੇ ਮੂਹਰਲੇ ਸਾਈਡਾਂ ਵਾਲੇ, ਨਾਲੇ ਆਪਾਂ ਜਿਹੜੀਆਂ ਸੂਈਆਂ ਵਗੈਰਾ ਲਾਈਆਂ ਹੁੰਦੀਆਂ ਇਹਨਾਂ ਨੂੰ ਕੱਢ ਲਿਆ ਕਰੋ ਇੱਥੋਂ, ਠੀਕ ਆ ਜੀ। ਵੀਡੀਓ ਕਿਵੇਂ ਲੱਗਦੀ ਆ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਭੈਣਾਂ, ਹਨਾ। ਪਹਿਲਾਂ ਪਲੂੰਗਾ ਨਿਸ਼ਾਨ ਲਾ ਲਈਏ ਆਪਾਂ, ਫਿਰ ਕਰਦੇ ਹਾਂ ਗੱਲਾਂ ਬਾਤਾਂ। ਹਲੋ 1.5.1 ਸੂਤ, ਜੇ ਭੈਣ ਕੋਈ ਭਾਰੀ ਆ ਤਾਂ ਉਹਦੇ ਤੁਸੀਂ 1.75 ਵੀ ਕਰ ਸਕਦੇ ਹੋ ਇੱਥੋਂ, ਹਨਾ। ਇਹ ਚੀਜ਼ਾਂ ਦਾ ਤੁਸੀਂ ਆਪ ਥੋੜ੍ਹਾ ਜਿਹਾ ਕਰ ਲਿਆ ਕਰੋ ਖਿਆਲ, ਠੀਕ ਹੈ ਜੀ। ਇਸ ਤਰ੍ਹਾਂ ਪਹਿਲਾਂ ਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ, ਫਿਰ ਨੀਚੇ ਨੂੰ ਇੰਨਾ। ਕਿਸੇ ਵੀ ਚੀਜ਼ ਨਹੀਂ ਪਤਾ ਲੱਗਦਾ ਨਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਭੈਣੋ ਕਮੈਂਟ ਜ਼ਰੂਰ ਕਰਿਆ ਕਰੋ। ਜੇ ਲੱਗਦਾ ਤਾਂ ਤਾਂ ਵੀ ਕਮੈਂਟ ਕਰਨਾ। ਕਮੈਂਟ ਕਰਨ ਲੱਗੇ ਕੰਜੂਸੀ ਕਿਸੇ ਵੀ ਭੈਣ ਨੇ ਨਹੀਂ ਕਰਨੀ, ਠੀਕ ਆ। ਜਿਹੜੀ ਚੀਜ਼ ਆਪਾਂ ਨੂੰ ਫ੍ਰੀ ਆ, ਜਦੋਂ ਤੁਸੀਂ ਕਮੈਂਟ ਜਾਂ ਲਾਈਕ ਕਰਦੇ ਹੋ ਨਾ ਵੀਡੀਓ ਨੂੰ, ਤਾਂ ਵੀਡੀਓ ਅੱਗੇ ਚਲੀ ਜਾਂਦੀ ਆ ਹੋਰ ਭੈਣਾਂ ਕੋਲੇ ਜਿਨ੍ਹਾਂ ਨੂੰ ਲੋੜ ਆ। ਅਤੇ ਕਦੇ ਵੀ ਆਪਾਂ ਇਹ ਨਹੀਂ ਸੋਚਣਾ ਮੈਨੂੰ ਪਤਾ ਲੱਗ ਗਿਆ, ਮੈਂ ਕਿਸੇ ਨੂੰ ਹੋਰ ਨਹੀਂ ਦੱਸਣਾ। ਇਹ ਆਪਾਂ ਨੂੰ ਬਹੁਤ ਪਾਪ ਲੱਗਦਾ ਇਹ ਚੀਜ਼ਾਂ ਦੇ ਨਾਲ। ਜੇ ਤੁਸੀਂ ਗਿਆਨ ਨੂੰ ਅੱਗੇ ਵੰਡੋਗੇ ਨਾ, ਤਾਂ ਤੁਸੀਂ 2-4 ਮਹੀਨਿਆਂ 'ਚ ਹੀ ਆਪਦਾ ਰਿਜ਼ਲਟ ਦੇਖ ਲਓਗੇ, ਤੁਹਾਡਾ ਕੰਮ ਦੇ ਵਿੱਚ ਪਹਿਲਾਂ ਨਾਲੋਂ ਕਿੰਨੀ ਗਰੋਥ ਹੋਊਗੀ। ਇਹਨੂੰ ਤੁਸੀਂ ਦੱਸੋਗੇ ਕਿਸੇ ਭੈਣ ਨੂੰ ਜਾਂ ਭਰਾ ਨੂੰ, ਹਨਾ, ਤਾਂ ਉਹਦਾ ਮਾਂ ਪਿਓ ਜਾਂ ਉਹ ਮੁੰਡਾ ਤੁਹਾਨੂੰ ਜਾਂ ਕੁੜੀ ਕਿੰਨੀਆਂ ਅਸੀਸਾਂ ਦਿੰਦਾ, ਹਨਾ। ਮੈਨੂੰ ਬਹੁਤ ਫੋਨ ਆਉਂਦੇ ਭੈਣਾਂ ਦੇ ਇਸ ਤਰ੍ਹਾਂ ਕਮੈਂਟ ਵੀ ਬਾਈ ਧੰਨਵਾਦ, ਜਿਉਂਦਾ ਵਸਦਾ ਰਹੇ, ਹਨਾ ਮੇਰਾ ਭਰਾ। ਤੁਸੀਂ ਪੜ੍ਹ ਲਿਆ ਕਰੋ, ਤੁਹਾਨੂੰ ਆਪ ਹੀ ਪਤਾ ਲੱਗ ਜੂ। ਆਹ ਲਓ, ਆਪਾਂ ਜਿਹੜਾ ਅਗਲਾ ਗਲਾ ਰੱਖਣਾ ਉਹ 6.75 ਰੱਖਾਂਗੇ ਇੱਥੋਂ, ਠੀਕ ਹੈ ਜੀ, 6.75। ਆਹ ਗਲਾ ਨਾ ਇਹਦੇ ਵਿੱਚ ਕੋਈ ਬੁਕਰਮ ਨਹੀਂ ਪੈਣੀ, ਇੱਥੋਂ ਹੀ ਇਹਦਾ ਗਲਾ ਐਂ ਹੀ ਨਿਕਲੂਗਾ ਜਿਵੇਂ ਵੀ ਆਹ ਹੈਗਾ ਪਾਨ ਦੇ ਪੱਤੇ ਵਾਲਾ, ਹਨਾ। ਅਤੇ ਬਾਕੀ ਕਈ ਵਾਰੀ ਆਪਾਂ ਨੂੰ ਮਿਲ ਵੀ ਜਾਂਦੇ ਗਲੇ, ਫਿਰ ਆਪਾਂ ਪਾ ਵੀ ਸਕਦੇ ਹਾਂ, ਹਨਾ, ਇਸ ਤਰ੍ਹਾਂ ਦਾ ਸ਼ੇਪ ਵਾਲਾ। ਆਹ ਲਓ, ਇੱਥੇ ਆਪਾਂ ਹੁਣ ਲਿਖਣਾ ਗਾ ਜਿੰਨੀ ਇਹਦੀ ਉੱਪਰੋਂ ਛਾਤੀ ਆ, ਭੈਣ ਦੀ ਛਾਤੀ ਹੈਗੀ 19.25, ਕਮਰ ਕਿੰਨੀ ਹੈਗੀ ਹੈ ਜੀ 17.75। ਜਿੱਥੇ ਜਿੱਥੇ ਨਾਪ ਹੈਗਾ ਉੱਥੇ ਉੱਥੇ ਲਿਖ ਲਿਆ ਕਰੋ ਤਾਂ ਕਿ ਤੁਹਾਨੂੰ ਵਾਰੀ ਵਾਰੀ ਕਾਪੀ ਨਾ ਚੱਕਣੀ ਪਵੇ। ਹਿੱਪ ਭੈਣ ਦੀ ਹੈਗੀ 20.5, ਠੀਕ ਹੈ ਜੀ। ਐ ਪੂਰਾ ਨਾਪ ਲਿਖ ਲਿਆ ਕਰੋ। ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਦੇਖ ਕੇ ਛੱਡ ਦਿੰਦੀਆਂ ਨਾ, ਉਹ ਕਿਰਪਾ ਕਰਕੇ ਜਿਨ੍ਹਾਂ ਨੂੰ ਨਹੀਂ ਲਿਖਣਾ ਆਉਂਦਾ, ਉਹ ਸਾਈਡ 'ਤੇ ਨਾ ਇੱਕ ਬਟਨ ਲੱਗਿਆ ਹੁੰਦਾ ਕਲਿੱਕ ਕਰਨ ਵਾਲਾ, ਲਾਈਕ ਵਾਲਾ ਕਹਿੰਦੇ ਨੂੰ। ਜੇ ਕਿਸੇ ਭੈਣ ਨੂੰ ਫਿਰ ਵੀ ਨਹੀਂ ਆਉਂਦਾ, ਬੱਚਿਆਂ ਤੋਂ ਕਰਵਾ ਦਿਆ ਕਰੋ ਭੈਣੋ, ਪਰ ਉਹਨੂੰ ਅਣਦੇਖਿਆ ਨਾ ਕਰਿਆ ਕਰੋ। ਤੁਹਾਡੇ ਉਹ ਨੱਪਾਂ ਦੇ ਨਾਲ ਨਾ ਵੀਡੀਓ ਅੱਗੇ ਚਲੀ ਜਾਂਦੀ ਆ, ਜਿਹੜੀਆਂ ਭੈਣਾਂ ਨੂੰ ਜਾਂ ਭਰਾਵਾਂ ਨੂੰ ਲੋੜ ਹੁੰਦੀ ਆ। ਬਾਕੀ ਜੇ ਕਿਸੇ ਨੂੰ ਨਾਪ ਲੈਣ ਦੇ ਵਿੱਚ ਸਮੱਸਿਆ ਆਉਂਦੀ ਹੈ, ਕੋਈ ਸਿੱਧਾ ਬਾਡੀ ਤੋਂ ਜਾਂ ਕੱਪੜਿਆਂ ਤੋਂ, ਕੱਪੜਿਆਂ ਦਾ ਨਾਪ ਲੈਣਾ ਹੁੰਦਾ, ਨਹੀਂ ਪਤਾ ਲੱਗਦਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ।
ਚਲੋ ਆਹ ਕੱਪੜੇ ਨੂੰ ਆਪਾਂ ਸਾਈਡ 'ਤੇ ਰੱਖੀ ਜਾਣਾ, ਕਿਉਂਕਿ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਵੀ ਨਾਲ ਆ ਉਹ ਆਪਾਂ ਨਾਲ ਦੇ ਹੀ ਪਾਉਣਾ। ਸਲਵਾਰ ਵਾਲੀ ਜਿਹੜੀ ਵੀਡੀਓ ਆ ਉਹ ਇੱਕ ਵੀਡੀਓ ਹੋਰ ਬਣਾਉਂਗਾ, ਵੀਡੀਓ ਬਹੁਤ ਲੰਮੀ ਹੋ ਜਾਂਦੀ ਆ। ਮੈਨੂੰ ਕਿਸੇ ਭਰਾ ਨੇ ਸ਼ਾਇਦ ਕਮੈਂਟ ਕੀਤਾ ਸੀ ਜਾਂ ਭੈਣ ਨੇ ਕਿ ਵੀਡੀਓ ਬਾਈ ਤੁਸੀਂ ਦੋ ਬਣਾ ਲਿਆ ਕਰੋ, ਹੈ ਨਾ, ਨਾਲ ਤਾਂ 2-4 ਮਿੰਟ ਤੁਹਾਨੂੰ ਬ੍ਰੇਕ ਮਿਲ ਜਾਂਦੀ ਆ, ਨਾਲੇ ਵੀਡੀਓ ਜ਼ਿਆਦਾ ਲੰਬੀ ਨਹੀਂ ਹੁੰਦੀ, ਹੈ ਨਾ। ਕਿਉਂਕਿ ਕਿਸੇ ਨੇ ਕੁੜਤੀ ਦੀ ਵੀਡੀਓ ਦੇਖਣੀ ਹੁੰਦੀ ਆ, ਕਿਸੇ ਭਰਾ ਨੇ, ਤਾਂ ਕਿਸੇ ਭੈਣ ਨੇ ਜਾਂ ਭਰਾ ਨੇ ਇਕੱਲੀ ਸਲਵਾਰ ਸਿੱਖਣੀ ਹੁੰਦੀ ਆ, ਤਾਂ ਫਿਰ ਉਹਨੂੰ ਬਾਹਲਾ ਟਾਈਮ ਇਹ ਨਹੀਂ ਹੈ ਵੀ ਬੈਠੇ ਰਹੋ। ਮੈਨੂੰ ਇਹ ਨਹੀਂ ਹੁੰਦਾ ਵੀ ਤੁਸੀਂ ਮੇਰੀ ਵੀਡੀਓ ਸਾਰੀ ਦੇਖੋ ਜਾਂ ਹੈ ਨਾ ਪੂਰੀ, ਮੈਂ ਤੁਹਾਨੂੰ ਤਾਂ ਦੇਖਣ ਨੂੰ ਕਹਿਣਾ ਵੀ ਤੁਸੀਂ ਥੋੜ੍ਹੀ ਵੀਡੀਓ ਦੇਖ ਕੇ ਉਹਨੂੰ ਚੰਗੀ ਤਰ੍ਹਾਂ ਸਮਝ, ਨਾਲ ਦੀ ਨਾਲ ਮੈਨੂੰ ਫੋਨ ਲਾ ਲੈਣਾ। ਉਹ ਚੀਜ਼ ਨਾਲੋਂ ਤੁਸੀਂ ਭੈਣੋ ਵੀਡੀਓ 3-4 ਵਾਰੀ ਬਰੀਕੀ ਦੇ ਵਿੱਚ ਜਾ ਕੇ ਦੇਖਿਆ ਕਰੋ ਬੈਠ ਕੇ। ਜਿੰਨਾ ਭਰਾਵਾਂ ਦੇ ਘਰੇ ਅੱਜ ਕੱਲ੍ਹ LEDਆਂ ਆ ਗਈਆਂ ਹੈ ਨਾ, ਉਹਨਾਂ ਨੂੰ ਤੁਸੀਂ ਚੈਨਲ ਮੇਰਾ ਉਹਦੇ ਵਿੱਚ ਸਬਸਕ੍ਰਾਈਬ ਕਰਕੇ ਰੱਖ ਲਓ, ਤਾਂ ਨੈੱਟ ਦਾ ਜ਼ਮਾਨਾ ਹੁਣ ਤਾਂ ਉਹਦੇ ਵਿੱਚ ਹੀ ਦੇਖ ਸਕਦੇ ਹੋ ਤੁਸੀਂ, LED 'ਤੇ ਲਾ ਕੇ ਛੱਡ ਦਿਆ ਕਰੋ, ਭਾਵੇਂ 4 ਵਾਰੀ ਉਹੀ ਵੀਡੀਓ ਲਾ ਕੇ ਦੇਖ ਲਿਆ ਕਰੋ। ਆ ਲਓ, ਜਿੰਨਾ ਕੋਲੇ LED ਹੈਗੀ ਆ, ਵਾਈਫਾਈ ਵਾਲੀਆਂ ਅੱਜ ਕੱਲ੍ਹ ਆਈਆਂ ਹੋਈਆਂ, ਹੋਟਸਪੋਟ ਵਾਲੀਆਂ, ਨਹੀਂ ਪਤਾ ਲੱਗਣਾ ਕਿਵੇਂ ਕਰਨਾ ਉਹਨੂੰ, ਹੈ ਨਾ, ਤਾਂ ਉਹ ਵੀ ਮੈਂ ਤੁਹਾਨੂੰ ਦੱਸ ਦੂੰ ਵੀ ਕਿਵੇਂ ਉਹਦੇ ਵਿੱਚ ਆਪਾਂ ਚਲਾ ਸਕਦੇ ਹਾਂ ਚੈਨਲ। ਉਹ ਮੈਨੂੰ ਤੁਸੀਂ ਪਰਸਨਲ ਭਾਵੇਂ ਫੋਨ ਕਰ ਲਿਓ ਕਿ ਬਾਈ ਸਾਡੇ LED ਤਾਂ ਹੈਗੀ ਵਾਈਫਾਈ ਵਾਲੀ, ਨੈੱਟ ਵਾਲੀ, ਤਾਂ ਉਹਦੇ ਉੱਤੇ ਚੈਨਲ ਕਿਵੇਂ ਚੱਲੂਗਾ, ਤੁਹਾਨੂੰ ਮੈਂ ਉਹ ਸਮਝਾ ਦੂੰਗਾ। 1 ਮਿੰਟ ਦੇ ਕੰਮ ਆ ਸਾਰਾ। ਹੁਣ ਆਪਾਂ ਬਾਂਹ ਦੇ ਨਿਸ਼ਾਨ ਲਾਵਾਂਗੇ। ਪਹਿਲਾਂ ਬਾਂਹ ਘਾਟ ਦੇਖ ਲਈਏ। ਇੱਥੇ ਬਾਂਹ ਹੈਗੀ ਜਿਹੜੀ ਭੈਣ ਦੀ ਉਹ 14.5, ਆਪਾਂ ਕਿੰਨੀ ਰੱਖਣੀ ਹੈ ਜੀ? 16.5। 2-3 ਸੂਤ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿੰਦਾ, ਮੈਂ ਤਾਂ ਵੱਧ ਰੱਖਦਾ ਹੁੰਦਾ, ਤੁਸੀਂ ਵੀ ਰੱਖਿਆ ਕਰੋ, ਠੀਕ ਆ। ਬਿਲਕੁਲ ਸਿੱਧਾ ਨਿਸ਼ਾਨ ਲਾ ਲਈਏ ਆਪਾਂ ਇੱਥੋਂ। ਇਸ ਤਰ੍ਹਾਂ ਮੋਢਾ ਹੈਗਾ ਜਿਹੜਾ ਭੈਣ ਦਾ ਉਹ 17.5, ਆਪਾਂ ਰੱਖਿਆ 18.5, ਠੀਕ ਆ ਜੀ। ਮੋਢਾ ਤੁਸੀਂ ਇਸ ਤਰ੍ਹਾਂ ਮਿਣਨਾ ਗਾ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸ ਵੀ ਦਿੰਦਾ ਹੁੰਦਾ। ਆਹ ਹੋ ਗਿਆ 17.5। ਦਬਾਅ ਤੁਸੀਂ ਲੋੜ ਮੁਤਾਬਕ ਰੱਖ ਹੀ ਦਿਆ ਕਰੋ, ਹੈ ਨਾ, ਕਈ ਵਾਰੀ ਖੁੱਲ੍ਹਾ ਪੀੜਾ ਆਪਾਂ ਨੂੰ ਕਰਨਾ ਪੈ ਜਾਂਦਾ। ਇਸੇ ਤਰ੍ਹਾਂ ਹੀ ਬਾਂਹ ਦੀ ਮੂਹਰੀ ਹੈਗੀ 10, 5, ਯਾਨੀ ਕਿ ਅੱਧਾ 5, ਤਾਂ ਜਿੰਨਾ ਤੁਸੀਂ ਮਾਰਜਨ ਰੱਖਦੇ ਹੋ ਉਹ ਚੀਜ਼ ਦਾ ਧਿਆਨ ਰੱਖਿਆ ਕਰੋ। ਇਸੇ ਤਰ੍ਹਾਂ ਹੀ ਆਪਾਂ ਕੂਹਣੀ ਜ਼ਰੂਰ ਮਿਣਨੀ ਆ ਅਤੇ ਦਬਾਅ ਵੀ ਵਿੱਚ ਜ਼ਰੂਰ ਰੱਖਣਾ। ਨੀਚੇ ਨੂੰ ਗੁਲਾਈ 3 3.25 ਇੰਚ ਦੀ ਦੇ ਦਿਆ ਕਰੋ। ਆ ਇੱਥੋਂ ਆਪਾਂ ਨੇ 2 ਇੰਚ ਛੱਡ ਕੇ ਚੱਲਿਆ ਕਰੋ, ਠੀਕ ਆ। ਗੁਲਾਈ ਪਾਉਣੀ ਜਦੋਂ ਤੁਸੀਂ ਸ਼ੁਰੂ ਕਰਦੇ ਹੋ ਜਾਂ ਕਰਦੇ ਹੋ ਤਾਂ ਇਸ ਤਰ੍ਹਾਂ ਜਦੋਂ ਗੁਲਾਈ ਪਾਉਣੀ ਆ 2 ਇੰਚ ਛੱਡ ਕੇ ਕਰਿਆ ਕਰੋ ਅਤੇ ਫੱਟੀ ਦੇ ਨਾਲ ਹੀ ਨਿਸ਼ਾਨ ਲਾ ਲਿਆ ਕਰੋ ਆਹ, ਕਿਉਂ ਜਿਵੇਂ ਜਿਵੇਂ ਆਪਣੀ ਬਾਂਹ ਦੀ ਸ਼ੇਪ ਹੁੰਦੀ ਆ ਉਵੇਂ ਉਵੇਂ ਇਹਦੀ ਸ਼ੇਪ ਬਣਾ ਲਿਆ ਕਰੋ ਇਸ ਤਰ੍ਹਾਂ, ਠੀਕ ਆ ਜੀ।
ਨਿਸ਼ਾਨ ਦੇ ਉੱਪਰ ਉੱਪਰ ਇੱਕ ਵਾਰੀ ਚੈੱਕ ਕਰ ਲੈਣਾ ਵੀ ਕਈ ਵਾਰੀ ਭੁਲੇਖਾ ਲੱਗ ਜਾਂਦਾ, ਕਾਰਨ 14.5 ਲੰਬਾਈ ਆ, ਆਪਾਂ 16.5 ਪੌਣੇ 17 ਰੱਖੀ ਆ। ਪੀਸ ਆਪਾਂ ਬਾਂਹ ਦਾ ਕੱਟ ਲਿਆ, ਬਾਂਹ 'ਤੇ ਕਢਾਈ ਹੈ ਨਹੀਂ ਸੀ। ਸਾਰਾ ਚੰਗੀ ਤਰ੍ਹਾਂ ਚਾਰ ਚੁਫੇਰੇ ਨਿਗਾਹ ਮਾਰ ਲਿਆ ਕਰੋ, ਕਈ ਵਾਰੀ ਪਤਾ ਨਹੀਂ ਕਿੱਥੇ ਕਢਾਈ ਕੱਢ ਦਿੰਦੇ ਆ, ਹਨਾ। ਮੋੜ ਕੇ ਕੱਟਿਆ ਕਰੋ, ਫਿਰ ਪਜਾਮੇ ਵਾਂਗੂ ਨਾ ਵਧੀਆ ਤਰਪਾਈ ਹੁੰਦੀ ਇਹਦੀ ਵੀ। ਜੇ ਕਿਸੇ ਚੀਜ਼ ਨਹੀਂ ਸਮਝ ਆਉਂਦੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਭੈਣਾਂ ਨੇ ਜ਼ਰੂਰ ਕਮੈਂਟ ਕਰਨਾ ਵੀ ਬਾਈ ਸਾਨੂੰ ਬਾਕੀ ਸਾਰਾ ਸਮਝ ਆ ਗਿਆ, ਆਹ ਚੀਜ਼ ਦੀ ਸਮਝ ਨਹੀਂ ਆਉਂਦੀ, ਹੈ ਨਾ। ਇਹਦੇ ਆਪਾਂ ਦੋ ਪੱਲਿਆਂ 'ਤੇ ਛਾਂਟ ਪਾਈ ਦਿਆ ਕਰੋ, ਦੂਸਰੇ ਦੇ ਆਪਾਂ ਤਾਂ ਨਹੀਂ ਪਾਉਂਦੇ, ਹੈ ਨਾ, ਲਾਈਨਿੰਗ ਇਕੱਠੀ ਜੋੜ ਕੇ ਫਿਰ ਪਾਉਣੇ ਹੁੰਦੇ ਆ। ਆਹ ਚੀਜ਼ ਆਪਾਂ ਨੇ ਅੱਧਾ ਇੰਚ ਦੀ ਗੁਲਾਈ ਜਿਹੜੀ ਇੱਥੇ ਬਸ 2 ਇੰਚ 'ਤੇ ਜਾ ਕੇ ਖਤਮ ਕਰ ਦਿਆ ਕਰੋ। ਇੱਕ ਟੱਕ ਆਪਾਂ ਇੱਥੇ ਲਾਵਾਂਗੇ, ਇੱਕ ਟੱਕ ਆਪਾਂ ਇੱਥੇ ਲਾਵਾਂਗੇ, ਠੀਕ ਆ ਜੀ। ਉਸੇ ਤਰ੍ਹਾਂ ਹੀ ਫੇਰ ਨਾਪ ਆਪਾਂ ਇੱਥੇ ਲਿਖ ਦੇਣਾ ਭੈਣ ਦਾ। ਮੋਢਾ ਕਿੰਨਾ ਜੀ? 17.5। ਕੂਹਣੀ ਕਿੰਨੀ ਆ ਜੀ? 13। ਬਾਂਹ ਦੀ ਮੂਹਰੀ ਕਿੰਨੀ ਆ? 10। ਠੀਕ ਆ। ਕਮੀਜ਼ ਆਪਣੀ ਜੈਂਪਰ ਕੱਟਿਆ ਗਿਆ। ਤੇ ਜਿਹੜੇ ਭਰਾਵਾਂ ਨੂੰ ਜਾਂ ਮੇਰੀਆਂ ਭੈਣਾਂ ਨੂੰ ਵੀਡੀਓ ਵਧੀਆ ਲੱਗੀ, ਉਹ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਜੇ ਕੋਈ ਭਰਾ ਜਾਂ ਭੈਣ ਸਾਡੇ ਤੋਂ ਕੰਮ ਕਰਵਾਉਣਾ ਚਾਹੁੰਦਾ ਹਨਾ, ਤਾਂ ਉਹਨਾਂ ਨੇ ਫੋਨ ਕਰਕੇ ਆਉਣਾ। ਜੇ ਕੋਈ ਭਰਾ ਜਾਂ ਭੈਣ ਸਾਨੂੰ ਬਾਹਰਲੀ ਕੰਟਰੀ ਦੇ ਵਿੱਚ ਬੈਠਾ ਦੇਖ ਰਿਹਾ, ਤਾਂ ਉਹ ਤੁਸੀਂ ਸਾਨੂੰ ਆਨਲਾਈਨ ਨਾਪ ਦੇ ਕੇ ਲੇਡੀਜ਼ ਸੂਟ, ਪੈਂਟਾਂ, ਸ਼ਰਟਾਂ, ਕੁੜਤੇ ਪਜਾਮੇ ਬਣਵਾ ਸਕਦੇ ਹੋ। ਨੀਚੇ ਚੈਨਲ 'ਤੇ ਮੈਂ ਆਪਦਾ ਹਰ ਇੱਕ ਵਾਰ ਨੰਬਰ ਪਾਉਣਾ ਹੀ ਹੁੰਦਾ, ਫਿਰ ਵੀ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ, ਉਹ WhatsApp number 'ਤੇ ਮੈਨੂੰ ਕੁਛ ਵੀ ਲਿਖ ਕੇ ਭੇਜ ਦਿਆ ਕਰੋ, ਮੈਂ ਆਪੇ ਤੁਹਾਨੂੰ ਕਾਲ ਕਰ ਲੂੰਗਾ ਜੀ। ਅਗਲੇ ਕਿਸ ਟੌਪਿਕ 'ਤੇ ਵੀਡੀਓ ਲੈ ਕੇ ਆਵਾਂ, ਉਹ ਵੀ ਦੱਸ ਦਿਆ ਕਰੋ ਜੀ। ਧੰਨਵਾਦ।